ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਮੈਂ ਜ਼ਰੂਰ ਚਾਹਾਂਗੀ ਕਿ ਕਿਹੜੀਆਂ ਤਿੰਨ ਵੱਡੀਆਂ ਖਾਸ ਖਬਰਾਂ ਨੇ ਅੱਜ ਦੀਆਂ, ਉਹਨਾਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਐਨਾਲਾਈਸਿਸ ਕਰਕੇ ਦਰਸ਼ਕਾਂ ਨਾਲ ਸਾਂਝੇ ਕਰੋ, ਕਿਉਂਕਿ ਚਾਹੇ ਅਸੀਂ punjab ਦੀ ਸਿਆਸਤ ਦੀ ਗੱਲ ਕਰ ਲਈਏ, ਭਾਵੇਂ ਸਮਾਜਿਕ ਪਹਿਲੂ ਦੀ ਗੱਲ ਕਰ ਲਈਏ, ਸੋ ਵੱਡੀਆਂ ਖਬਰਾਂ ਜਿਹੜੀਆਂ ਲੋਕਾਂ ਦੇ ਨਾਲ ਜੁੜੀਆਂ ਹੁੰਦੀਆਂ ਨੇ, ਤਾਂ ਮੈਂ ਜ਼ਰੂਰ ਚਾਹਾਂਗੀ ਕਿ ਪੂਰੀ ਜਾਣਕਾਰੀ ਵੇਰਵੇ ਦੇ ਨਾਲ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰੋ।
ਹਰਜੋਤ ਜੀ, ਤਿੰਨ ਚਾਰ ਬਹੁਤ ਅਹਿਮ ਖਬਰਾਂ ਨੇ ਜਿਨ੍ਹਾਂ ਨੂੰ ਇੱਕ ਇੱਕ ਕਰਕੇ ਮੈਂ ਅੱਗੇ ਵਧਾਊਂਗਾ। ਸਭ ਤੋਂ ਪਹਿਲਾਂ ਅੱਜ ਗੱਲ ਕਰਾਂਗੇ delhi ਦੇ ਵਿੱਚ punjab ਦੇ ਮੁੱਖ ਮੰਤਰੀ ਭਗਵੰਤ ਮਾਨ, delhi ਦੇ ਮੁੱਖ ਮੰਤਰੀ ਤੇ aam aadmi party ਦੇ ਕੌਮੀ ਕਨਵੀਨਰ ਅਰਵਿੰਦ kejariwal, ਇਹਨਾਂ ਦੋਨਾਂ ਦੇ ਵਿਚਾਲੇ ਕੱਲ੍ਹ ਅਰਵਿੰਦ kejariwal ਦੀ ਰਿਹਾਇਸ਼ ਤੇ ਇੱਕ ਬਹੁਤ ਅਹਿਮ ਬੈਠਕ ਹੋਈ ਹੈ। ਦੱਸਿਆ ਜਾ ਰਿਹਾ ਕਿ ਇਹਦੇ ਵਿੱਚ aam aadmi party ਦੇ ਕੌਮੀ ਸੰਗਠਨ ਸਕੱਤਰ, ਜਨਰਲ ਸਕੱਤਰ ਸੰਗਠਨ ਦੇ ਸੰਦੀਪ ਪਾਠਕ ਵੀ ਮੌਜੂਦ ਰਹੇ ਨੇ ਔਰ ਇਸ ਬੈਠਕ ਦੇ ਵਿੱਚ aam aadmi party punjab ਦੇ ਵਿੱਚ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਲਈ ਸੰਭਾਵਿਤ ਉਮੀਦਵਾਰਾਂ ਦੇ ਨਾਂ ਤੇ ਵਿਚਾਰ ਕਰਦੀ ਨਜ਼ਰ ਆਈ। ਇਹ ਵੀ ਹਰਜੋਤ ਜੀ ਚਰਚਾਵਾਂ ਨੇ ਕਿ ਲਗਭਗ ਹਰ ਸੀਟ ਦੇ ਉੱਪਰ ਤਿੰਨ ਤਿੰਨ ਨਾਮ ਪਹਿਲਾਂ ਹੀ aam aadmi party ਦੇ ਸੰਗਠਨ ਵੱਲੋਂ, ਉਹਨਾਂ ਦੇ ਵੱਖ-ਵੱਖ ਕਮੇਟੀਆਂ ਵੱਲੋਂ ਔਰ ਉਹਨਾਂ ਦੀਆਂ ਜਿਹੜੀਆਂ ਵੱਖ-ਵੱਖ ਜਿਹੜੀਆਂ ਉਹਨਾਂ ਦੀਆਂ ਪ੍ਰਕਿਰਿਆਵਾਂ ਨੇ, ਉਹਨਾਂ ਦੇ ਤਹਿਤ ਭਗਵੰਤ ਮਾਨ ਔਰ ਅਰਵਿੰਦ kejariwal ਕੋਲੇ ਸੰਭਾਵੀ ਉਮੀਦਵਾਰਾਂ ਦੇ ਤੌਰ ਤੇ ਪਹੁੰਚੇ ਹੋਏ ਸੀ। ਔਰ ਇਹ ਵੀ ਚਰਚਾਵਾਂ ਨੇ ਕਿ aam aadmi party ਲਗਭਗ ਆਪਣੇ ਤੇਰਾਂ ਉਮੀਦਵਾਰ ਤੈਅ ਕਰ ਚੁੱਕੀ ਹੈ। ਹਾਲਾਂਕਿ ਕੁਝ ਸੀਟਾਂ ਅਜਿਹੀਆਂ ਨੇ ਜਿੱਥੇ ਉਮੀਦਵਾਰਾਂ ਦੇ ਨਾਂ ਨੂੰ ਲੈ ਕੇ ਦੁਚਿੱਤੀ ਬਣੀ ਹੋਈ ਹੈ, ਖਾਸ ਤੌਰ ਤੇ ਜਿਹੜੇ ਕੁਝ ਵੱਡੇ ਸ਼ਹਿਰ ਨੇ, ਲੁਧਿਆਣਾ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਪਰ ਇਸ ਦੇ ਬਾਵਜੂਦ aam aadmi party ਮੋਟੇ-ਮੋਟੇ ਤੌਰ ਤੇ ਤੇਰਾਂ ਦੇ ਤੇਰਾਂ ਜਿਹੜੇ ਸੰਭਾਵੀ ਉਮੀਦਵਾਰ ਹੈ ਉਹਨਾਂ ਦੇ ਲਈ ਆਪਣਾ ਮਨ ਬਣਾ ਚੁੱਕੀ ਹੈ। ਇਹਦਾ ਕਾਰਨ ਇਹ ਮੰਨਿਆ ਜਾ ਰਿਹਾ ਕਿ ਪਿਛਲੇ ਕਾਫੀ ਸਮੇਂ ਤੋਂ aam aadmi party ਇਹ ਚਾਹ ਰਹੀ ਸੀ ਕਿ india ਗਠਬੰਧਨ ਜਲਦ ਤੋਂ ਜਲਦ ਦੇਸ਼ ਭਰ ਦੇ ਵਿੱਚ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਨਾਂ ਤੈਅ ਕਰੇ। ਔਰ ਹੁਣ ਇਹ ਵੀ ਚਰਚਾਵਾਂ ਨੇ ਕਿ punjab ਦੇ ਵਿੱਚ aam aadmi party ਨੇ ਦੋ ਤਰ੍ਹਾਂ ਦੇ ਪਲਾਨ ਤਿਆਰ ਕੀਤੇ ਸੀ। ਇੱਕ ਤਾਂ ਪਲਾਨ ਇਹ ਸੀ ਕਿ ਅਗਰ aam aadmi party ਔਰ congress ਦਾ ਸਮਝੌਤਾ ਹੁੰਦਾ ਹੈ ਤੇ congress ਨੂੰ ਕਿਹੜੀਆਂ ਸੱਤ ਸੀਟਾਂ ਛੱਡੀਆਂ ਜਾਣੀਆਂ ਨੇ ਤੇ aam aadmi party ਕਿੰਨਾ ਸੱਤ ਸੀਟਾਂ ਤੇ ਲੜੇਗੀ। ਇਸ ਸੱਤ ਸੀਟਾਂ ਦਾ ਮਕਸਦ ਇਹ ਸੀ ਕਿ ਚੰਡੀਗੜ੍ਹ ਦੀ ਸੀਟ ਨੂੰ ਵੀ ਨਾਲ ਜੋੜ ਕੇ ਦੇਖਿਆ ਜਾਏ। ਔਰ ਦੂਸਰਾ ਪਲਾਨ aam aadmi party ਕੋਲੇ ਇਹ ਸੀ ਕਿ ਅਗਰ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਲੜਨਾ ਪਵੇ ਤੇ ਚੰਡੀਗੜ੍ਹ ਦੀ ਸੀਟ ਤੇ ਵੀ ਆਪਣਾ ਉਮੀਦਵਾਰ ਖੜ੍ਹਾ ਕਰਨਾ ਪਵੇ ਤੇ ਕਿਵੇਂ ਪਾਰਟੀ ਚੋਣਾਂ ਦੇ ਵਿੱਚ ਜਾਵੇ। ਸੋ aam aadmi party ਦੋਵਾਂ ਤਰ੍ਹਾਂ ਦੀਆਂ ਰਣਨੀਤੀਆਂ ਤੇ ਕੰਮ ਕਰ ਰਹੀ ਹੈ, ਪਰ ਪਿਛਲੇ ਕੁਝ ਦਿਨਾਂ ਤੋਂ punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਇਹ ਇਸ਼ਾਰਾ ਕੀਤਾ ਇੱਕ ਮੰਚ ਦੇ ਦੌਰਾਨ ਸੰਗਰੂਰ ਦੇ ਵਿੱਚ ਕਿ aam aadmi party punjab ਦੇ ਵਿੱਚ ਤੇਰਾਂ ਜ਼ੀਰੋ ਨਾਲ ਜਿੱਤੇਗੀ, ਉਸ ਤੋਂ ਬਾਅਦ ਇਹ ਚਰਚਾਵਾਂ ਨੇ ਜ਼ੋਰ ਫੜ ਲਿਆ ਕਿ aam aadmi party punjab ਦੇ ਵਿੱਚ ਇਕੱਲਿਆਂ ਚੋਣ ਲੜੇਗੀ। ਜਿਵੇਂ ਮੈਂ ਪਹਿਲਾਂ ਕਿਹਾ, aam aadmi ਪਾਰਟੀ ਕੋਲੇ ਦੋਨੇ ਯੋਜਨਾਵਾਂ ਸੀ, ਇਕੱਲੇ ਲੜਨ ਦੀਆਂ ਵੀ ਔਰ ਮਿਲ ਕੇ ਲੜਨ ਦੀਆਂ ਵੀ। ਔਰ ਹੁਣ ਇਹ ਚਰਚਾਵਾਂ ਨੇ ਕਿ delhi ਦੇ ਵਿੱਚ ਜਿਹੜੀਆਂ ਬੈਠਕਾਂ ਚੱਲ ਰਹੀਆਂ ਨੇ, ਉਹਨਾਂ ਦੇ ਵਿੱਚ ਵੀ ਦੋਨਾਂ ਯੋਜਨਾਵਾਂ ਤੇ ਵਿਚਾਰ ਕੀਤਾ ਜਾ ਰਿਹਾ ਹੈ, ਅਗਰ ਇਕੱਲੇ ਇਕੱਲੇ ਲੜਨਾ ਹੈ punjab ਦੇ ਵਿੱਚ ਜਾਂ ਮਿਲ ਕੇ ਲੜਨਾ ਹੈ। ਹਾਲਾਂਕਿ delhi ਦੇ ਵਿੱਚ aam aadmi ਪਾਰਟੀ ਅਤੇ congress ਸਮਝੌਤੇ ਤਹਿਤ ਲੜਨਗੇ। ਇਸੇ ਤਰ੍ਹਾਂ ਗੁਜਰਾਤ ਦੇ ਵਿੱਚ, ਜਿੱਥੇ aam aadmi ਪਾਰਟੀ ਦਾ ਲਗਭਗ ਤੇਰਾਂ ਪਰਸੈਂਟ ਦਾ ਵੋਟ ਸ਼ੇਅਰ ਹੈ, ਉੱਥੇ ਵੀ congress ਦੇ ਸਤਾਰਾਂ ਪਰਸੈਂਟ ਵੋਟ ਸ਼ੇਅਰ ਹੋਣ ਕਰਕੇ ਦੋਵੇਂ ਪਾਰਟੀਆਂ ਮਿਲ ਕੇ ਚੋਣਾਂ ਲੜ ਸਕਦੀਆਂ ਨੇ। ਇਸੇ ਤਰ੍ਹਾਂ ਛੱਤੀਸਗੜ੍ਹ, ਮੱਧ ਪ੍ਰਦੇਸ਼, ਰਾਜਸਥਾਨ, ਗੋਆ ਦੇ ਵਿੱਚ ਵੀ congress ਅਤੇ aam aadmi ਪਾਰਟੀ ਇਕੱਠੇ ਹੋ ਕੇ ਚੋਣਾਂ ਲੜ ਸਕਦੇ ਨੇ। ਮਹਾਰਾਸ਼ਟਰ ਦੇ ਵਿੱਚ ਵੀ aam aadmi ਪਾਰਟੀ ਦਾ ਸੰਗਠਨ ਹੈ, ਉੱਥੇ ਵੀ aam aadmi ਪਾਰਟੀ ਸੀਟ ਤੇ ਦਾਅਵਾ ਕਰ ਸਕਦੀ ਹੈ। ਸੋ ਇਹ ਕੱਲ੍ਹ ਦੀਆਂ ਜਿਹੜੀਆਂ ਬੈਠਕਾਂ ਸੀ, ਇਹ ਬਹੁਤ ਮਹੱਤਵਪੂਰਨ ਮੰਨੀਆਂ ਜਾ ਰਹੀਆਂ ਨੇ। ਇਹਦੇ ਨਾਲ ਨਾਲ ਕੱਲ੍ਹ ਇਹ ਵੀ ਖਬਰਾਂ ਆਈਆਂ ਕਿ aam aadmi ਪਾਰਟੀ ਵੱਲੋਂ ਇੱਕ ਚਿੱਠੀ ਲਿਖੀ ਗਈ ਹੈ, ਜਿਹੜੀ ਦੇਸ਼ ਦੇ ਵਿੱਚ ਇੱਕ ਕਮੇਟੀ ਬਣੀ ਹੈ ਸਾਬਕਾ ਰਾਸ਼ਟਰਪਤੀ ਕੋਵਿੰਦ ਸਾਹਿਬ ਦੀ ਅਗਵਾਈ ਦੇ ਵਿੱਚ, ਜਿਹੜੀਆਂ ਦੇਸ਼ ਦੇ ਵਿੱਚ ਇੱਕ ਦੇਸ਼ ਇੱਕ ਚੋਣਾਂ ਦੀ ਸੰਭਾਵਨਾਵਾਂ ਤੇ ਕੰਮ ਕਰ ਰਹੀ ਹੈ। ਉਸ ਕਮੇਟੀ ਨੂੰ aam aadmi ਪਾਰਟੀ ਵੱਲੋਂ ਵੀ ਚਿੱਠੀ ਲਿਖੀ ਗਈ ਹੈ ਔਰ ਇੱਕ ਦੇਸ਼ ਇੱਕ ਚੋਣਾਂ ਦੀ ਸੰਭਾਵਨਾ ਨੂੰ ਦਾ ਵਿਰੋਧ ਕੀਤਾ ਗਿਆ ਹੈ। aam aadmi ਪਾਰਟੀ ਦਾ ਕਹਿਣਾ ਹੈ ਕਿ ਇਹਦੇ ਨਾਲ ਦੇਸ਼ ਦੀ ਸੰਵਿਧਾਨਿਕ ਵਿਵਸਥਾ ਖਰਾਬ ਹੋ ਸਕਦੀ ਹੈ, ਇਹ ਦੇਸ਼ ਦੇ ਸੰਘੀ ਢਾਂਚੇ ਲਈ ਸਹੀ ਨਹੀਂ ਹੈ। ਇਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ congress ਦੇ ਕੌਮੀ ਪ੍ਰਧਾਨ ਮਲਿਕ ਅਰਜੁਨ ਖੜਗੇ ਵੱਲੋਂ ਵੀ ਇੱਕ ਚਿੱਠੀ ਲਿਖੀ ਗਈ ਸੀ ਰਾਮਨਾਥ ਕੋਵਿੰਦ ਹੋਣਾਂ ਦੀ ਕਮੇਟੀ ਨੂੰ, ਔਰ ਜਿਹਦੇ ਵਿੱਚ ਕਈ ਤਰ੍ਹਾਂ ਦੇ ਸੁਝਾਅ ਪੇਸ਼ ਕੀਤੇ ਸੀ ਮਲਿਕ ਅਰਜੁਨ ਖੜਗੇ ਨੇ। ਉਹਨਾਂ ਦਾ ਕਹਿਣਾ ਸੀ ਕਿ ਇੱਕ ਦੇਸ਼ ਇੱਕ ਚੋਣਾਂ ਦੀ ਵਿਵਸਥਾ ਜਿਹੜੀ ਹੈ ਇਹ ਕਦੇ ਵੀ ਆਦਰਸ਼ ਨਹੀਂ ਹੋ ਸਕਦੀ, ਕਿਉਂਕਿ ਅਗਰ ਕਿਸੇ ਸੂਬੇ ਦੇ ਵਿੱਚ ਕੋਈ ਸਰਕਾਰ ਗਿਰ ਜਾਂਦੀ ਹੈ, ਅਜਿਹੇ ਹਾਲਾਤਾਂ ਦੇ ਵਿੱਚ ਉਸ ਸੂਬੇ 'ਚ ਫੇਰ ਦੁਬਾਰਾ ਚੋਣਾਂ ਕਰਾਉਣੀਆਂ ਪੈਣਗੀਆਂ। ਔਰ ਅਗਰ ਮੁਲਕ ਦੀ ਸਰਕਾਰ ਗਿਰ ਜਾਂਦੀ ਹੈ ਤਾਂ ਕੀ ਸੂਬਿਆਂ 'ਚ ਤੁਰੰਤ ਨਵੇਂ ਸਿਰੇ ਤੋਂ ਚੋਣਾਂ ਹੋਣਗੀਆਂ? ਉਹਨਾਂ ਨੇ ਕਿਹਾ ਕਿ ਇਹ ਦੇਸ਼ ਦੇ ਸੰਘੀ ਢਾਂਚੇ ਦੇ ਖਿਲਾਫ ਹੈ, ਸੰਵਿਧਾਨ ਦੀ ਭਾਵਨਾ ਦੇ ਖਿਲਾਫ ਹੈ, ਇਸ ਕਰਕੇ ਇਸ ਉੱਪਰ ਜ਼ਿਆਦਾ ਵਿਚਾਰ ਨਹੀਂ ਹੋਣਾ ਚਾਹੀਦਾ ਅਤੇ ਇਹ ਫੈਸਲਾ ਲਾਗੂ ਨਹੀਂ ਹੋਣਾ ਚਾਹੀਦਾ। ਸੋ ਮੁਲਕ ਦੇ ਵਿੱਚ ਇੱਕ ਦੇਸ਼ ਇੱਕ ਚੋਣਾਂ ਦੇ ਉੱਤੇ ਵੀ ਜਿਹੜੀ ਕਮੇਟੀ ਹੈ ਉਹ ਵੱਖ-ਵੱਖ ਪੋਲੀਟੀਕਲ ਧਿਰਾਂ ਔਰ ਵੱਖ-ਵੱਖ ਵਰਗਾਂ ਦਾ ਜਿਹੜਾ ਓਪੀਨੀਅਨ ਹੈ, ਰਾਏ ਹੈ, ਉਹ ਲੈ ਰਹੀ ਹੈ। ਹਾਲਾਂਕਿ ਇਸ ਕਮੇਟੀ ਦੇ ਇਸ ਕਮੇਟੀ ਨੇ ਖੁੱਲ੍ਹੇ ਤੌਰ ਤੇ ਹਜੇ ਬਹੁਤ ਸਾਰੇ ਜਿਹੜੇ ਸੂਬੇ ਨੇ ਉਥੋਂ ਦੇ ਲੋਕਾਂ ਦੀਆਂ ਖੁੱਲ੍ਹੇ ਮੰਚ ਲਗਾ ਕੇ ਕਿਸੇ ਤਰ੍ਹਾਂ ਦੇ ਵਿਚਾਰ ਚਰਚੇ ਕੀਤੇ ਹੋਣ ਜਾਂ ਸਲਾਹ ਮਸ਼ਵਰਾ ਲਿਆ ਹੋਵੇ ਇਸ ਕਮੇਟੀ ਨੇ, ਇਸ ਤਰ੍ਹਾਂ ਦੀਆਂ ਖਬਰਾਂ ਹਾਲੇ ਨਹੀਂ ਆ ਰਹੀਆਂ। ਇਹਦੇ ਨਾਲ ਨਾਲ ਜਿਹੜੀ ਦੂਸਰੀ ਵੱਡੀ ਖਬਰ ਹੈ ਹਰਜੋਤ ਜੀ, ਜਿਹਦੇ ਉੱਪਰ ਗੱਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ, ਉਹ ਹੈ ਅੱਜ ਮੋਗਾ ਦੇ ਵਿੱਚ ਹੋਣ ਵਾਲੀ navjot ਸਿੰਘ sidhu ਦੀ ਰੈਲੀ। ਅੱਜ ਇੱਕ ਵਾਰ ਫੇਰ navjot ਸਿੰਘ sidhu Moga ਦੇ ਵਿੱਚ ਰੈਲੀ ਕਰਨਗੇ ਔਰ ਮਹੇਸ਼ਿੰਦਰ ਸਿੰਘ ਨਿਹਾਲ ਸਿੰਘ ਵਾਲਾ ਦੇ ਪਰਿਵਾਰ ਵੱਲੋਂ ਇਸ ਰੈਲੀ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਹਾਲਾਂਕਿ ਉੱਥੋਂ ਦੇ ਕਈ ਸਥਾਨਕ ਕਾਂਗਰਸੀ ਮਹੇਸ਼ਿੰਦਰ ਸਿੰਘ ਨਿਹਾਲ ਸਿੰਘ ਵਾਲਾ ਵੱਲੋਂ ਕੀਤੀ ਜਾ ਰਹੀ ਇਸ ਰੈਲੀ ਦੇ ਹੱਕ ਦੇ ਵਿੱਚ ਨਹੀਂ ਸਨ। ਉਹਨਾਂ ਦਾ ਕਹਿਣਾ ਸੀ ਕਿ ਸਾਨੂੰ congress ਦੀ ਹਾਈ ਕਮਾਂਡ ਦਾ ਕੋਈ ਸੁਨੇਹਾ ਨਹੀਂ ਹੈ, ਪਰ ਇਸ ਦੇ ਬਾਵਜੂਦ ਮਹੇਸ਼ਿੰਦਰ ਸਿੰਘ ਨਿਹਾਲ ਸਿੰਘ ਵਾਲਾ ਔਰ ਖਾਸ ਤੌਰ ਤੇ navjot ਸਿੰਘ sidhu ਦੀ ਟੀਮ ਦੇ ਕਈ ਸੀਨੀਅਰ ਆਗੂ ਹਰਵਿੰਦਰ ਸਿੰਘ ਲਾਡੀ ਔਰ ਇਸ ਤੋਂ ਇਲਾਵਾ ਕਈ ਹੋਰ ਉਹਨਾਂ ਦੇ ਨਾਲ ਚੱਲਣ ਵਾਲੇ ਸਾਬਕਾ ਵਿਧਾਇਕ ਨਾਜ਼ਰ ਸਿੰਘ ਮਾਨਸ਼ਾਹੀਆ ਔਰ ਜਗਦੇਵ ਸਿੰਘ ਕਮਾਲੂ ਔਰ ਹੋਰ ਬਹੁਤ ਸਾਰੇ ਲੀਡਰ, ਉਹ ਸਾਰੇ ਲੀਡਰ ਨੇ ਜਿਹੜੇ ਉਹ ਲਗਾਤਾਰ ਸਰਗਰਮ ਰਹੇ ਔਰ ਇਸ ਰੈਲੀ ਨੂੰ ਕਾਮਯਾਬ ਕਰਨ ਦੇ ਲਈ ਉਹ ਆਪਣੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ। ਔਰ ਇਹ ਮੰਨਿਆ ਜਾ ਰਿਹਾ ਹੈ ਕਿ navjot ਸਿੰਘ sidhu ਦੀ ਇਸ ਰੈਲੀ ਦੇ ਵਿੱਚ ਵੀ ਪਿਛਲੀਆਂ ਰੈਲੀਆਂ ਦੀ ਤਰ੍ਹਾਂ ਵੱਡਾ ਰਸ਼ ਹੋਏਗਾ। ਸਭ ਤੋਂ ਪਹਿਲਾਂ ਮਹਿਰਾਜ ਪਿੰਡ ਦੇ ਵਿੱਚ ਉਹਨਾਂ ਨੇ ਇੱਕ ਲੋਕ ਮਿਲਣੀ ਕੀਤੀ ਸੀ, ਉਸ ਤੋਂ ਬਾਅਦ ਕੋਟ ਈਸ਼ਰ ਵਿਖੇ ਲੋਕ ਮਿਲਣੀ ਹੋਈ ਤੇ ਫਿਰ ਹੁਸ਼ਿਆਰਪੁਰ ਵਿਖੇ ਵਿਸ਼ਵਨਾਥ ਬੰਟੀ ਵੱਲੋਂ ਇੱਕ ਲੋਕ ਮਿਲਣੀ ਕਰਾਈ ਗਈ। navjot ਸਿੰਘ sidhu ਦੀਆਂ ਇਹ ਲੋਕ ਮਿਲਣੀਆਂ ਵੱਡੇ ਇਕੱਠਾਂ ਦੇ ਰੂਪ ਦੇ ਵਿੱਚ ਤਬਦੀਲ ਹੋਈਆਂ ਅਤੇ ਰੈਲੀ ਨੁਮਾ ਸ਼ਕਲਾਂ ਅਖਤਿਆਰ ਹੋਈਆਂ। ਹਾਲਾਂਕਿ congress ਦੇ ਕਈ ਲੀਡਰ ਨੇ ਜਿਹੜੇ ਉਹਨਾਂ ਨੇ ਇਹਨਾਂ ਰੈਲੀਆਂ ਦੇ ਵਿੱਚ, ਲੋਕ ਮਿਲਣੀਆਂ ਦੇ ਵਿੱਚ ਆਪਣੇ ਆਪਣੇ ਸਮਰਥਕਾਂ ਨੂੰ ਨਾ ਜਾਣ ਦੀਆਂ ਅਪੀਲਾਂ ਵੀ ਕੀਤੀਆਂ, ਪਰ ਬਹੁਤ ਵੱਡੀ ਗਿਣਤੀ ਦੇ ਵਿੱਚ ਆਪ ਮੁਹਾਰੇ ਲੋਕ ਇਹਨਾਂ ਲੋਕ ਮਿਲਣੀਆਂ ਦੇ ਵਿੱਚ ਪਹੁੰਚੇ। ਔਰ navjot ਸਿੰਘ sidhu ਨੇ ਭਾਵੇਂ ਇਹਨਾਂ ਮੰਚਾਂ ਤੋਂ congress ਪਾਰਟੀ ਦੀ ਤਰੱਕੀ ਦੀ ਗੱਲ ਕੀਤੀ, ਭਾਵੇਂ punjab ਦੇ ਮੁੱਦਿਆਂ ਦੀ ਗੱਲ ਕੀਤੀ, ਸੂਬਾ ਸਰਕਾਰ ਦੀਆਂ ਕਮਜ਼ੋਰ ਨੀਤੀਆਂ ਦੀ ਆਲੋਚਨਾ ਕੀਤੀ, ਕੇਂਦਰ ਸਰਕਾਰ ਦੀਆਂ ਕਮਜ਼ੋਰ ਨੀਤੀਆਂ ਦੀ ਆਲੋਚਨਾ ਕੀਤੀ, ਪਰ ਫਿਰ ਵੀ ਜਿਹੜੀ congress ਦੀ punjab ਦੀ ਮੌਜੂਦਾ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੂੰ ਇਹ ਰੈਲੀਆਂ ਬਹੁਤੀਆਂ ਪਸੰਦ ਨਹੀਂ ਆ ਰਹੀਆਂ। ਹਾਲਾਂਕਿ navjot ਸਿੰਘ sidhu ਨੇ ਸਾਫ਼ ਕਹਿ ਦਿੱਤਾ ਸੀ, ਜਿਹੜੇ ਪ੍ਰਭਾਰੀ ਦਵਿੰਦਰ ਯਾਦਵ ਨੇ, ਕਿ congress ਦੀ ਤਰੱਕੀ ਦੇ ਲਈ ਉਹਨਾਂ ਵੱਲੋਂ, ਉਹਨਾਂ ਦੇ ਵਰਕਰਾਂ ਵੱਲੋਂ ਬਤੌਰ ਵਲੰਟੀਅਰ ਵਰਕਰ ਇਸ ਤਰ੍ਹਾਂ ਦੀਆਂ ਲੋਕ ਮਿਲਣੀਆਂ ਦਾ ਪ੍ਰਬੰਧ ਕੀਤਾ ਜਾ ਰਿਹਾ। ਹਾਲਾਂਕਿ punjab congress ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਕਿਹਾ ਸੀ ਕਿ ਅਗਰ ਕੋਈ ਵੀ ਵਰਕਰ ਮਿਲਣੀ ਜਾਂ ਰੈਲੀ congress ਦੇ ਭਲੇ ਲਈ ਹੁੰਦੀ ਹੈ ਤੇ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ। ਸੋ ਹੁਣ ਅੱਜ ਦੀ ਜਿਹੜੀ navjot ਸਿੰਘ sidhu ਦੀ ਰੈਲੀ ਹੈ ਉਹਦੇ ਉੱਪਰ ਸਾਰਿਆਂ ਦੀ ਨਜ਼ਰ ਬਣੀ ਹੋਈ ਹੈ। ਦੇਸ਼ ਭਰ ਦੇ ਮੀਡੀਆ ਦੀ ਨਜ਼ਰ ਵੀ navjot ਸਿੰਘ sidhu ਉਹਨਾਂ ਦੀ ਇਸ ਰੈਲੀ ਦੇ ਉੱਪਰ ਹੈ ਕਿ ਇਸ ਰੈਲੀ ਦੇ ਵਿੱਚ ਕਿੰਨਾ ਇਕੱਠ ਹੁੰਦਾ ਹੈ। ਆਮ ਤੌਰ ਤੇ ਪਿਛਲੀਆਂ ਰੈਲੀਆਂ ਦੇ ਵਿੱਚ ਅੱਠ, ਨੌ, ਦਸ ਹਜ਼ਾਰ ਦੇ ਕਰੀਬ ਆਮ ਲੋਕ ਨੇ ਜਿਹੜੇ ਪਹੁੰਚੇ, ਸਰਦੀ ਦੇ ਬਾਵਜੂਦ ਵੱਡੀ ਗਿਣਤੀ 'ਚ ਲੋਕ ਪਹੁੰਚੇ। ਸੋ ਅੱਜ ਕਿੰਨੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ ਇਹਦੇ ਉੱਪਰ ਵੀ ਨਜ਼ਰ ਬਣੀ ਰਹੇਗੀ ਔਰ navjot ਸਿੰਘ sidhu ਅੱਜ ਕਿਹੜਾ ਖਾਸ ਭਾਸ਼ਣ ਕਰਨਗੇ ਇਹਦੇ ਉੱਪਰ ਵੀ ਨਜ਼ਰ ਬਣੀ ਰਹੇਗੀ। ਉਂਝ navjot ਸਿੰਘ sidhu ਮੋਗਾ ਦੀ ਇਸ ਰੈਲੀ ਨੂੰ ਲੈ ਕੇ, ਇਸ ਲੋਕ ਮਿਲਣੀ ਨੂੰ ਲੈ ਕੇ ਖੁਦ ਬਹੁਤ ਜ਼ਿਆਦਾ ਸਰਗਰਮ ਨਹੀਂ ਰਹਿ ਸਕੇ, ਕਿਉਂਕਿ ਉਹਨਾਂ ਦੀ ਧਰਮ ਪਤਨੀ ਡਾਕਟਰ navjot kaur sidhu ਬਿਮਾਰ ਨੇ ਹਲੇ ਵੀ। ਭਾਵੇਂ ਉਹਨਾਂ ਦਾ ਕੈਂਸਰ ਇੱਕ ਵਾਰ ਠੀਕ ਹੋਇਆ ਸੀ, ਪਰ ਪੋਸਟ ਕੈਂਸਰ ਦਿੱਕਤਾਂ ਨੇ ਜਿਹੜੀਆਂ ਕੈਂਸਰ ਖਤਮ ਹੋਣ ਤੋਂ ਬਾਅਦ ਦੀਆਂ ਦਿੱਕਤਾਂ ਦਾ ਉਹ ਸਾਹਮਣਾ ਕਰ ਰਹੇ ਨੇ। ਹਾਲੇ ਵੀ ਕੈਂਸਰ ਨਾਲ ਸੰਬੰਧਿਤ ਇਲਾਜ ਉਹਨਾਂ ਦਾ ਚੱਲ ਰਿਹਾ ਹੈ। ਦੋ ਤਿੰਨ ਦਿਨ ਪਹਿਲਾਂ navjot Singh sidhu ਉਹਨਾਂ ਨੇ ਇੱਕ ਪੋਸਟ ਪਾ ਕੇ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਇਹ ਜਾਣਕਾਰੀ ਵੀ ਸਾਂਝੀ ਕੀਤੀ ਸੀ। ਉਧਰ ਇੱਕ ਹੋਰ ਬਹੁਤ ਵੱਡੀ ਖਬਰ ਹੈ ਜਿਹਦੇ ਨਾਲ ਕਈ ਕਾਂਗਰਸੀ ਨੇ ਉਹ ਚਿੰਤਿਤ ਨੇ। ਅਸਲ ਦੇ ਵਿੱਚ ਪੰਜਾਬ ਦੇ ਵਿੱਚ ਛੇ ਸੱਤ ਦੇ ਕਰੀਬ ਸਾਬਕਾ ਮੰਤਰੀ ਜਾਂ ਜਿਨ੍ਹਾਂ ਕੋਲੇ ਕੈਬਨਿਟ ਰੈਂਕ ਸੀ, ਉਹਨਾਂ ਦੀਆਂ ਵਿਜੀਲੈਂਸ ਬਿਊਰੋ ਕੋਲੇ ਜਾਂਚਾਂ ਚੱਲ ਰਹੀਆਂ ਨੇ। ਇਸੇ ਤਰ੍ਹਾਂ ਪੰਦਰਾਂ ਦੇ ਕਰੀਬ ਸਾਬਕਾ ਵਿਧਾਇਕ ਔਰ ਹੋਰ ਲੀਡਰ ਮੰਨੇ ਜਾ ਰਹੇ ਨੇ congress ਦੇ, ਜਿਨ੍ਹਾਂ ਦੀਆਂ ਵਿਜੀਲੈਂਸ ਬਿਊਰੋ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਵੱਖ-ਵੱਖ ਮਾਮਲਿਆਂ ਦੇ ਵਿੱਚ। ਹੁਣ ਸਾਧੂ ਸਿੰਘ ਧਰਮਸੋਤ ਦੇ ਮਾਮਲੇ ਦੇ ਵਿੱਚ ਜਦੋਂ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਕਾਰਵਾਈ ਕੀਤੀ ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਬਹੁਤ ਸਾਰੇ ਅਜਿਹੇ ਕਾਂਗਰਸੀ ਜਿਨ੍ਹਾਂ ਤੇ ਗੰਭੀਰ ਕਰਪਸ਼ਨ ਦੇ ਇਲਜ਼ਾਮ ਨੇ। ਸੋ ਵੱਡੀ ਗਿਣਤੀ ਕਾਂਗਰਸੀ ਲੀਡਰ, ਵੀਹ ਤੋਂ ਜ਼ਿਆਦਾ ਕਾਂਗਰਸੀ ਲੀਡਰ, ਸਾਬਕਾ ਮੰਤਰੀ, ਸਾਬਕਾ ਵਿਧਾਇਕ, ਉਹ ਚਿੰਤਿਤ ਨੇ, ਕਿਉਂਕਿ ਵਿਜੀਲੈਂਸ ਬਿਊਰੋ ਵੱਲੋਂ ਜਦੋਂ ਕੇਸ ਦਰਜ ਕੀਤੇ ਜਾਂਦੇ ਨੇ ਜਾਂ ਜਾਂਚਾਂ ਨੂੰ ਅੱਗੇ ਵਧਾਇਆ ਜਾਂਦਾ ਹੈ, ਤਾਂ ਇਹਨਾਂ ਜਾਂਚਾਂ ਦੇ ਅੰਕੜੇ, ਲੀਡਰਾਂ ਕੋਲੋਂ ਹਾਸਲ ਕੀਤੇ ਗਏ, ਜ਼ਬਤ ਕੀਤੇ ਗਏ ਦਸਤਾਵੇਜ਼ ਇਨਕਮ ਟੈਕਸ ਮਹਿਕਮੇ ਨਾਲ ਵੀ ਸਾਂਝੇ ਕੀਤੇ ਜਾਂਦੇ ਨੇ ਔਰ ਇਨਫੋਰਸਮੈਂਟ ਡਾਇਰੈਕਟੋਰੇਟ ਨਾਲ ਵੀ ਸਾਂਝੇ ਕੀਤੇ ਜਾਂਦੇ ਨੇ। ਉਂਝ ਅਗਰ ਵਿਜੀਲੈਂਸ ਬਿਊਰੋ ਵੱਲੋਂ ਕਿਸੇ ਵੀ ਸਰਕਾਰੀ ਅਫਸਰ, ਮੰਤਰੀ, ਐਮਐਲਏ, ਐਕਸ ਐਮਐਲਏ, ਇਹਨਾਂ ਦੇ ਉੱਪਰ ਕਿਸੇ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਹੈ ਜਾਂ ਕੇਸ ਦਰਜ ਕੀਤਾ ਜਾਂਦਾ ਹੈ, ਤੇ ਸਾਰਾ ਰਿਕਾਰਡ ਇਨਫੋਰਸਮੈਂਟ ਡਾਇਰੈਕਟੋਰੇਟ ਕੋਲੇ ਵੀ ਚਲਿਆ ਜਾਂਦਾ ਹੈ। ਸੋ ਹੁਣ ਬਹੁਤ ਸਾਰੇ congress ਦੇ ਸਾਬਕਾ ਮੰਤਰੀ ਇਸ ਗੱਲ ਨੂੰ ਲੈ ਕੇ ਚਿੰਤਿਤ ਨੇ, ਕਈ ਸਾਬਕਾ ਕਾਂਗਰਸੀ ਇਸ ਗੱਲ ਨੂੰ ਲੈ ਕੇ ਚਿੰਤਿਤ ਨੇ ਕਿ ਇਨਫੋਰਸਮੈਂਟ ਡਾਇਰੈਕਟੋਰੇਟ ਦੀਆਂ ਟੀਮਾਂ ਇੱਕ ਵਾਰ ਫੇਰ ਪੰਜਾਬ 'ਚ ਸਰਗਰਮ ਨੇ। ਲੋਕ ਸਭਾ ਚੋਣਾਂ ਤੋਂ ਪਹਿਲਾਂ ਅਗਰ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਕੁਝ ਸਾਬਕਾ ਕਾਂਗਰਸੀ ਮੰਤਰੀਆਂ ਜਾਂ ਕਾਂਗਰਸੀ ਵਿਧਾਇਕਾਂ ਕੋਲ ਦਬਿਸ਼ ਦਿੱਤੀ ਜਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ, ਤੇ ਇਹਦੇ ਨਾਲ ਬਹੁਤ ਵੱਡਾ ਡਰ ਅਤੇ ਚਿੰਤਾ ਇੱਕ ਉਹਨਾਂ ਦੇ ਵਿੱਚ ਫੈਲੀ ਹੈ ਔਰ ਇਹਦੇ ਨਾਲ ਸਿੱਧੇ ਤੌਰ ਤੇ congress ਪਾਰਟੀ ਨੂੰ ਵੀਹ ਸੌ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਨੁਕਸਾਨ ਵੀ ਹੋ ਸਕਦਾ ਹੈ। ਸੋ ਆਉਂਦੇ ਦਿਨ ਨੇ ਜਿਹੜੇ ਇਨਫੋਰਸਮੈਂਟ ਡਾਇਰੈਕਟੋਰੇਟ ਪੰਜਾਬ ਦੇ ਵਿੱਚ ਪੋਲੀਟੀਕਲ ਹਸਤੀਆਂ ਦੇ ਆਲੇ ਦੁਆਲੇ ਸ਼ਿਕੰਜਾ ਕੱਸ ਸਕਦੀ ਹੈ, ਕਿਉਂਕਿ ਬਹੁਤ ਗੰਭੀਰ ਇਲਜ਼ਾਮਾਂ ਵਾਲੇ ਪੰਜਾਬ ਦੇ ਵਿੱਚ ਸਾਬਕਾ ਮੰਤਰੀ ਅਤੇ ਵਿਧਾਇਕ ਨੇ। ਉਂਝ ਮੇਰਾ ਇਹ ਮੰਨਣਾ ਹੈ ਕਿ ਸਰਕਾਰ ਨੂੰ ਇੱਕ ਕਾਨੂੰਨ ਬਣਾਉਣਾ ਚਾਹੀਦਾ ਹੈ ਕਿ ਹਰ ਵਿਧਾਇਕ ਦੀ ਆਮਦਨ, ਹਰ ਮੰਤਰੀ ਦੀ ਆਮਦਨ ਸਿਰਫ ਕੇਸ ਦਰਜ ਹੋਣ ਦੀ ਸੂਰਤ ਦੇ ਵਿੱਚ ਹੀ ਨਾ ਵਿਜੀਲੈਂਸ ਬਿਊਰੋ ਦਾ ਮੁਲਾਂਕਣ ਕਰੇ, ਸ਼ਿਕਾਇਤ ਮਿਲਣ ਤੇ ਹੀ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਦੀ ਜਾਂਚ ਨਾ ਹੋਵੇ। ਇੱਕ ਕਾਨੂੰਨ ਬਣਨਾ ਚਾਹੀਦਾ ਹੈ ਕਿ ਵਿਜੀਲੈਂਸ ਬਿਊਰੋ ਕਿਸੇ ਵੀ ਵਿਧਾਇਕ ਜਾਂ ਸਾਬਕਾ ਵਿਧਾਇਕ ਜਾਂ ਮੁਲਾਜ਼ਮ ਦੀ ਜ਼ਮੀਨ ਜਾਇਦਾਦ ਅਤੇ ਉਸ ਦੀ ਕਮਾਈ ਦੀ ਜਾਂਚ ਕਰ ਸਕਦੀ ਹੋਵੇ। ਇਹਦੇ ਨਾਲ ਲਗਾਤਾਰ ਇਹ ਸਾਰੇ ਡਾਟੇ ਇਨਫੋਰਸਮੈਂਟ ਡਾਇਰੈਕਟੋਰੇਟ ਕੋਲੇ ਵੀ ਜਾਣਗੇ ਔਰ ਕੋਈ ਵੀ ਸਾਬਕਾ ਮੰਤਰੀ ਜਾਂ ਵਿਧਾਇਕ ਜਾਂ ਮੌਜੂਦਾ ਮੰਤਰੀ ਜਾਂ ਵਿਧਾਇਕ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਹੈ ਉਹ ਇਕੱਠੀ ਨਹੀਂ ਕਰ ਸਕੇਗਾ। ਜਿਹੜੇ ਮੌਜੂਦਾ ਮੰਤਰੀ ਨੇ ਜਾਂ ਮੌਜੂਦਾ ਵਿਧਾਇਕ ਨੇ, ਉਹਨਾਂ ਦੀਆਂ ਵੀ ਆਮਦਨ ਦੇ ਜਿਹੜੇ ਬਿਊਰੇ ਨੇ ਉਹ ਦੇਸ਼ ਦੀਆਂ ਕੇਂਦਰੀ ਏਜੰਸੀਆਂ ਜਦੋਂ ਮਰਜ਼ੀ ਚਾਹਣ ਜਾਂਚ ਸਕਦੀਆਂ ਹੋਣ। ਇਸ ਤਰ੍ਹਾਂ ਦਾ ਕਾਨੂੰਨ ਅਗਰ ਬਣੇ ਤੇ ਕਰਪਸ਼ਨ ਹੋਣ ਤੋਂ ਪਹਿਲਾਂ ਹੀ ਕਰਪਸ਼ਨ ਰੋਕੀ ਜਾ ਸਕਦੀ ਹੈ। ਸੋ ਪੰਜਾਬ ਦੇ ਵਿੱਚ ਇੱਕ ਹੋਰ ਘੁਟਾਲਾ ਖੁੱਲ੍ਹ ਕੇ ਸਾਹਮਣੇ ਆਇਆ ਹੈ। captain amrinder ਸਿੰਘ ਦੀ ਸਰਕਾਰ ਵੇਲੇ ਦਾ ਇਹ ਘੁਟਾਲਾ ਹੈ ਔਰ ਹੁਣ ਇਹ ਮੰਨਿਆ ਜਾਂਦਾ ਹੈ ਕਿ ਵੀਹ ਸੌ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਭਗਵੰਤ ਮਾਨ ਦੀ ਸਰਕਾਰ ਇਸ ਘੁਟਾਲੇ ਨੂੰ ਵੀ ਜਾਂਚ ਦੇ ਅਧੀਨ ਲਿਆ ਕੇ ਲੋਕਾਂ ਦੇ ਸਾਹਮਣੇ ਸਾਰੇ ਖੁਲਾਸੇ ਕਰ ਸਕਦੀ ਹੈ। ਅਸਲ 'ਚ ਜਦੋਂ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਸੀ, ਉਦੋਂ ਦੇ ਖੇਤੀਬਾੜੀ ਮੰਤਰੀ ਨੇ ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਚਿੱਠੀ ਲਿਖ ਕੇ ਪੰਜਾਬ ਦੇ ਵਿੱਚ ਪਰਾਲੀ ਖਰੀਦਣ ਵਾਲੀਆਂ ਮਸ਼ੀਨਾਂ ਦੇ ਵਿੱਚ ਘੁਟਾਲੇ ਦਾ ਖਦਸ਼ਾ ਪ੍ਰਗਟ ਕੀਤਾ ਸੀ। ਇਹਦਾ ਮਤਲਬ ਹੈ ਕਿ ਘੁਟਾਲਾ ਜਿਹੜਾ ਹੋਇਆ ਉਹ captain amrinder ਸਿੰਘ ਦੇ ਰਾਜ ਵੇਲੇ ਹੋਇਆ। ਕੇਂਦਰ ਨੇ ਹਜ਼ਾਰ ਕਰੋੜ ਰੁਪਏ ਤੋਂ ਵੀ ਵੱਧ ਪੈਸੇ ਪੰਜਾਬ ਨੂੰ ਭੇਜੇ ਕਿ ਪਰਾਲੀ ਸਾਂਭਣ ਵਾਲੀਆਂ ਮਸ਼ੀਨਾਂ, ਸੁਪਰ ਸੀਡਰ ਖਰੀਦੇ ਜਾਣ, ਤੇ ਹੁਣ ਪਤਾ ਲੱਗਿਆ ਕਿ ਗਿਆਰਾਂ ਹਜ਼ਾਰ ਦੇ ਕਰੀਬ ਸੁਪਰ ਸੀਡਰ ਲਾਪਤਾ ਹੋ ਗਏ। ਭਾਵ ਚਰਚਾ ਨੇ ਕਿ ਉਹ ਖਰੀਦੇ ਹੀ ਨਹੀਂ ਗਏ। ਸੌ ਕਰੋੜ ਤੋਂ ਜ਼ਿਆਦਾ ਦਾ ਘੁਟਾਲਾ, ਸੁਪਰ ਸੀਡਰ ਖਰੀਦੇ ਹੀ ਨਹੀਂ ਗਏ, ਫਰਜ਼ੀ ਬਿੱਲ ਜਮ੍ਹਾਂ ਕਰਾਏ ਗਏ ਤੇ ਸਬਸਿਡੀਆਂ ਹਜਮ ਕਰ ਲਈਆਂ ਗਈਆਂ। ਕੀ captain amrinder ਨੂੰ ਇਹਨਾਂ ਸਾਰੇ ਘੁਟਾਲਿਆਂ ਦਾ ਪਤਾ ਸੀ ਕਿ ਕਿਵੇਂ ਫਰਜ਼ੀ ਬਿੱਲਾਂ ਦੇ ਸਹਾਰੇ ਮਸ਼ੀਨਾਂ ਖਰੀਦਣ ਦੀ ਖੇਡ ਚੱਲ ਰਹੀ ਹੈ? ਕਿਉਂਕਿ ਜਦੋਂ captain amrinder ਸਿੰਘ ਮੁੱਖ ਮੰਤਰੀ ਸੀ ਤੇ ਪੰਜਾਬ ਦੇ ਵਿੱਚ ਕੋਈ ਹੋਰ ਖੇਤੀਬਾੜੀ ਮੰਤਰੀ ਨਹੀਂ ਸੀ। ਜਦੋਂ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਆਈ, ਉਦੋਂ ਪੰਜਾਬ ਦੇ ਵਿੱਚ ਖੇਤੀਬਾੜੀ ਮੰਤਰੀ ਵੱਖਰੇ ਤੌਰ ਤੇ ਬਣਿਆ। captain amrinder ਸਿੰਘ ਵੇਲੇ ਦੀ ਸਰਕਾਰ ਵੇਲੇ ਉਹ ਖੁਦ ਖੇਤੀਬਾੜੀ ਦਾ ਮਹਿਕਮਾ ਦੇਖਦੇ ਰਹੇ ਨੇ। ਇਸ ਕਰਕੇ captain amrinder ਨੇ ਇਸ ਪਾਸੇ ਧਿਆਨ ਕਿਉਂ ਨਹੀਂ ਦਿੱਤਾ? captain amrinder ਦੇ ਨੱਕ ਹੇਠਾਂ ਘੁਟਾਲਾ ਕੌਣ ਕਰ ਗਿਆ? captain amrinder ਪਾਣੀਆਂ ਦਾ ਰਾਖਾ, ਪੰਜਾਬ ਦਾ ਰਾਖਾ, ਕਈ ਤਰ੍ਹਾਂ ਦੇ ਸ਼ਬਦਾਂ ਨਾਲ ਉਹਨਾਂ ਦੇ ਚਾਹਣ ਵਾਲੇ ਉਹਨਾਂ ਨੂੰ ਸੰਬੋਧਨ ਹੁੰਦੇ ਸੀ, ਪਰ captain amrinder ਕਿਸਾਨਾਂ ਦਾ ਘੁਟਾਲਾ ਕਿਉਂ ਨਹੀਂ ਰੋਕ ਸਕੇ? ਇਹ ਵੀ ਸਵਾਲ ਬਹੁਤ ਵੱਡਾ ਹੈ। ਕੀ captain amrinder ਹੁਣ ਇਹਦੇ ਬਾਰੇ ਕਿਸੇ ਤਰ੍ਹਾਂ ਦੀ ਜਾਣਕਾਰੀ ਸਾਂਝੀ ਕਰਨਗੇ? ਇਹਦੇ ਉੱਪਰ ਵੀ ਕਈ ਤਰ੍ਹਾਂ ਦੀਆਂ ਅਸੀਂ ਕਿਆਸ ਰਾਈਆਂ ਲਾ ਸਕਦੇ ਹਾਂ। ਅਗਰ ਉਹ ਕੋਈ ਜਾਣਕਾਰੀ ਸਾਂਝੀ ਕਰ ਦੇਣ ਤੇ ਬਹੁਤ ਚੰਗੀ ਗੱਲ ਹੈ, ਨਹੀਂ ਤਾਂ ਹੋ ਸਕਦਾ ਹੈ ਕਿ ਪੰਜਾਬ ਵਿਜੀਲੈਂਸ ਬਿਊਰੋ ਹੁਣ ਪਿਛਲੀਆਂ ਸਰਕਾਰਾਂ ਦੇ ਸੰਬੰਧਿਤ ਲੋਕਾਂ ਤੋਂ ਪੁੱਛਗਿੱਛ ਕਰੇ। ਉਂਝ ਬਹੁਤ ਸਾਰੇ ਜਿਹੜੇ ਮੁਲਾਜ਼ਮ ਨੇ ਹੁਣ ਨਾਰਾਜ਼ ਨੇ। ਖੇਤੀਬਾੜੀ ਮਹਿਕਮੇ ਨਾਲ ਸੰਬੰਧਿਤ, ਵਿਕਾਸ ਸੁਸਾਇਟੀਆਂ ਨਾਲ ਸੰਬੰਧਿਤ ਮੁਲਾਜ਼ਮ ਕਈ ਜ਼ਿਲ੍ਹਿਆਂ ਦੇ ਧਰਨਿਆਂ ਤੇ ਆ ਗਏ, ਕਿਉਂਕਿ ਪਤਾ ਲੱਗਿਆ ਕਿ ਸਬ ਇੰਸਪੈਕਟਰਾਂ ਔਰ ਹੋਰ ਅਧਿਕਾਰੀਆਂ ਨੂੰ ਹੁਣ ਨੋਟਿਸ ਹੋਏ ਨੇ ਕਿ ਤੁਹਾਡੇ ਜ਼ਿਲ੍ਹੇ ਦੇ ਵਿੱਚ ਮਸ਼ੀਨਾਂ ਕਿੱਥੇ ਨੇ, ਫਰਜ਼ੀ ਬਿੱਲਾਂ ਨਾਲ ਮਸ਼ੀਨਾਂ ਖਰੀਦੀਆਂ ਗਈਆਂ ਨੇ। ਪਰ ਇਹ ਮਾਮਲਾ ਆਉਂਦੇ ਦਿਨਾਂ ਦੇ ਵਿੱਚ ਹੋਰ ਵੱਡਾ ਬਣੇਗਾ, ਕਿਉਂਕਿ ਹੇਠਲੇ ਪੱਧਰ ਤੇ ਅਧਿਕਾਰੀ ਜਾਂ ਮੁਲਾਜ਼ਮ ਬਿਨਾਂ ਉੱਪਰਲੀ ਮਿਲੀ ਭਗਤ ਤੋਂ ਐਡਾ ਵੱਡਾ ਘੁਟਾਲਾ ਨਹੀਂ ਕਰ ਸਕਦੇ। ਇਹ ਘੁਟਾਲਾ ਹੋਇਆ ਕਿੱਥੇ ਹੈ? ਕਿ ਸੱਚਮੁੱਚ ਇਹ ਉੱਪਰਲੇ ਪੱਧਰ ਤੇ ਹੋਇਆ ਜਾਂ ਜ਼ਮੀਨੀ ਪੱਧਰ ਤੇ? ਇਹਦੀ ਵੀ ਜਾਂਚ ਆਉਂਦੇ ਸਮੇਂ ਦੇ ਵਿੱਚ ਹੋਏਗੀ। ਉਂਝ ਕੇਂਦਰੀ ਏਜੰਸੀਆਂ ਦੀ ਵੀ ਨਜ਼ਰ ਇਸ ਘੁਟਾਲੇ ਦੇ ਉੱਪਰ ਹੈ, ਉਹ ਕਦੋਂ ਹਰਕਤ ਵਿੱਚ ਆਉਣਗੀਆਂ, ਇਹਦੇ ਉੱਪਰ ਵੀ ਨਜ਼ਰ ਬਣਾ ਕੇ ਰੱਖਣੀ ਪੈਣੀ ਹੈ।
ਸੋ ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ, ਕੀਮਤੀ ਵਿਚਾਰ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਤੇ ਇਸ ਦੇ ਨਾਲ ਹੀ ਹੁਣ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।